ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਤੇ ਐਸ ਦੇ ਲਾਈਫ ਤੇ ਸਵਾਗਤ ਆ। ਅੱਜ ਆਪਾਂ ਬਣਾ ਜਾ ਰਹੇ ਹਾਂ ਘਰ jam. ਜਿਹੜੀ ਆਪਾਂ ਮੁੱਲ ਲੈਣੇ, ਉਹਦੇ ਵਿੱਚ ਕਾਫੀ ਕੁਝ ਪਾਇਆ ਹੋਇਆ ਹੁੰਦਾ, ਮਿਲਾਵਟਾਂ ਹੁੰਦੀਆਂ ਨੇ, ਤੇ ਆਪਾਂ ਅੱਜ ਤੁਹਾਨੂੰ jam ਬਣਾ ਕੇ ਦਿਖਾ ਰਹੇ ਹਾਂ। ਤੇ ਚਲੋ ਫਿਰ ਚੱਲਦੇ ਹਾਂ।
ਚਲੋ।
ਤੇ ਇੱਕ ਆਪਣੇ ਲਏ ਨੇ
ਮੈਂਗੋ,
ਮੈਂਗੋ ਤੇ ਐਪਲ ਤੇ ਚੁਕੰਦਰ।
ਚੁਕੰਦਰ, ਤੇ ਜਿਹੜੇ ਆਪਣੇ ਗ੍ਰੇਪਸ ਹੈ, ਉਹ ਆਪਾਂ ਉਹਨਾਂ ਨੂੰ ਵਿੱਚੋਂ ਥੋੜੇ ਅੱਛੇ ਤਰੀਕੇ ਨਾਲ ਕੱਟ ਲਾਂਗੇ। ਇੱਥੇ ਆਪਣਾ ਲਾਲ ਕਲਰ ਆਉਣਾ ਸਟਾਰਟ ਹੋ ਚੁੱਕਿਆ।
ਰੂਟ ਬੀਟ ਆਪਾਂ ਤਾਂ ਪਾਈ ਹੈ ਕਿ ਆਪਾਂ ਮਤਲਬ ਵੀ ਜਿਵੇਂ ਫਰੂਟ ਵਾਲਾ ਆਪਾਂ ਉਹ ਵੀ ਪਾ ਸਕਦੇ ਹਾਂ ਕਲਰ, ਬਟ ਆਪਾਂ ਨੇ ਰੂਟ ਬੀਟ ਤੋਂ ਹਰ ਇੱਕ ਚੀਜ਼ ਜਿਹੜੀ ਆ ਉਹ ਓਰੀਜਨਲ ਹੀ ਲਈ ਆ, ਇਸ ਕਰਕੇ ਆਪਾਂ ਉਹ ਪਾ ਰਹੇ ਹਾਂ ਰੂਟ ਬੀਟ। ਜਿਹੜੀ ਆਪਾਂ ਘਰ ਬਣਾ ਰਹੇ ਹਾਂ, ਇਹ ਬਹੁਤ ਹੀ ਹੈਲਦੀ ਆ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਗੁੜ। ਗੁੜ ਨੂੰ ਆਪਾਂ ਕੁੱਟ ਲਾਂਗੇ।
ਤੁਸੀਂ ਗੁੜ
ਖੜ ਜਾ। ਆਪਾਂ ਨੇ ਲੈ ਲਿਆ ਗੁੜ ਤੇ ਗੁੜ ਨੂੰ ਹੁਣ ਆਪਾਂ ਕੁੱਟ ਲਾਂਗੇ। ਤੁਸੀਂ ਚੀਨੀ ਵੀ ਪਾ ਸਕਦੇ ਹੋ।
ਔਰ ਤੇ ਸ਼ੱਕਰ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਹੈ।
ਹਾਂ, ਤੇ ਮੈਂ ਗੁੜ ਪਾ ਰਹੀ ਹਾਂ।
ਕਿਉਂਕਿ ਸਾਨੂੰ ਟੇਸਟ ਜਿਹੜਾ ਹਿਸਾਬ 'ਤੇ ਚਾਹੀਦਾ ਸੀ, ਉਹੀ ਕਰ ਰਹੇ ਹਾਂ। ਅਸੀਂ ਤਾਂ ਇੰਨਾ ਕੁੱਟਿਆ ਜੀ ਗੁੜ, ਅਗਰ ਤੁਸੀਂ ਹੋਰ ਕੁੱਟਣਾ ਚਾਹੋ ਤਾਂ ਹੋਰ ਵੀ ਕੁੱਟ ਸਕਦੇ ਹੋ। ਦੇਖ ਸਕਦੇ ਤੁਸੀਂ, ਆਪਣੀ jam ਵਾਲਾ ਕਲਰ ਆ ਚੁੱਕਿਆ ਪੂਰਾ ਲਾਲ ਲਾਲ। ਵੈਸੇ ਅੰਮਾ, ਤੁਹਾਨੂੰ jam ਪਹਿਲਾਂ ਵੀ ਬਣਾਈ ਹੋਈ ਹੈ ਨਾ ਬਲੈਕ ਵਾਲੀ? ਇਸ ਵਾਰ ਆਪਾਂ ਬਣਾ ਰਹੇ ਹਾਂ ਜੀ ਮਿਕਸ ਫਰੂਟ jam.
ਜਿੰਨੇ ਵੀ ਆਪਣੇ ਘਰ 'ਚ ਫਰੂਟ ਨੇ, ਉਹ ਬਚ ਜਾਂਦੇ ਨੇ ਥੋੜ੍ਹੇ ਥੋੜ੍ਹੇ, ਤਾਂ ਤੁਸੀਂ ਉਹਨੂੰ ਉਹਨਾਂ ਦਾ ਕੰਮ ਲੈ ਸਕਦੇ ਹੋ ਅਤੇ ਉਹਦੀ jam ਬਣਾ ਸਕਦੇ ਹੋ ਇਕੱਠਾ ਕਰਕੇ ਉਹਨਾਂ ਨੂੰ। ਅਤੇ ਤੁਸੀਂ ਇਹਦੇ ਵਿੱਚ ਮਤਲਬ ਵੀ ਆਪਣਾ ਇਹਦੇ ਵਿੱਚ ਅਨਾਰ ਅਤੇ ਹੋਰ ਜਿੰਨੇ ਵੀ ਆਪਣੇ ਫਰੂਟ ਹੁੰਦੇ ਆ, ਤੁਸੀਂ ਉਹ ਮੈਸ਼ ਕਰ ਸਕਦੇ ਹੋ।
ਬਨਾਨਾ ਵਗੈਰਾ
ਨਹੀਂ, ਬਨਾਨਾ ਨਹੀਂ ਕਰ ਸਕਦੇ ਆਪਾਂ।
ਨਹੀਂ ਕਰ ਸਕਦੇ?
ਨਹੀਂ।
ਉਹ ਕਰ ਸਕਦੇ ਆ ਡਰੈਗਨ ਫਰੂਟ।
ਹਾਂ, ਇਹ ਬੱਚਿਆਂ ਲਈ ਬਹੁਤ ਹੀ ਹੈਲਦੀ ਚੀਜ਼ ਆ।
ਤੇ ਸਾਰੇ ਬੱਚਿਆਂ ਨੂੰ ਪਸੰਦ ਵੀ ਬਹੁਤ ਆਉਂਦੀ ਹੈ।
ਰਾਈਟ।
ਪਿਛਲੀ ਵਾਰ ਵੀ ਮੰਮਾ ਨੇ ਬਣਾਈ ਸੀ। ਅਗਰ ਤੁਸੀਂ ਉਹਨੂੰ ਖਾ ਕੇ ਦੇਖੋਗੇ, ਜੇ ਬਣਾਉਂਗੇ, ਉਹ ਬਿਲਕੁਲ ਹੀ ਸੇਮ jam ਵਾਂਗ ਬਣੇਗੀ ਔਰ ਉੱਪਰੋਂ ਇੰਨੀ ਟੇਸਟੀ ਸੀ ਉਹ।
ਹੁਣ ਇਹਨੂੰ ਆਪਾਂ ਨੂੰ ਪੰਜ ਤੋਂ ਸੱਤ ਮਿੰਟ ਜਿਹੜਾ ਹੋ ਗਏ ਨੇ ਇੱਦਾਂ ਹੀ
ਜਦ ਇਹ 'ਚ ਬੁਲਬੁਲੇ ਫੁੱਟਣ ਲੱਗ ਜਾਣਗੇ ਤਦ ਆਪਾਂ ਇਹਨੂੰ
ਬੁਲਬੁਲੇ ਨੇ ਪੰਜ ਤੋਂ ਸੱਤ ਮਿੰਟ ਜਿਹੜਾ ਆਪਾਂ ਇਹਨੂੰ ਉੱਪਰ ਅੱਗ ਦੇ ਉੱਤੇ ਰੱਖਣਾ, ਸੇਕ ਲਵਾਉਣਾ। ਅਤੇ ਹੁਣ ਆਪਾਂ ਜਿਵੇਂ ਉਹ ਹੋ ਰਿਹਾ ਤਾਂ ਹੁਣ ਆਪਾਂ ਇਹਨੂੰ ਨਾ ਠੰਡਾ ਹੋਣ ਦੇਵਾਂਗੇ ਅਤੇ ਫਿਰ ਇਸ ਤੋਂ ਬਾਅਦ ਆਪਾਂ ਇਹਨੂੰ ਮਿਕਸੀ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲਾਂਗੇ।
ਤਾਂ ਫਿਰ ਗਾਇਸ ਆਪਾਂ
ਕਰ
ਗ੍ਰਾਈਂਡ ਵੀ ਕਰ ਲਿੱਤਾ ਹੈ। ਤੇ ਫਿਰ ਤੁਸੀਂ ਧਿਆਨ ਰੱਖਣਾ, ਤੁਸੀਂ ਗਰਮ ਗਰਮ ਮਿਕਸੀ 'ਚ ਨਹੀਂ ਪਾਣਾ।
ਅਸੀਂ ਪਾਤਾ। ਹਾਂ
ਤਾਂ ਫਿਰ ਜਿਹੜਾ ਗਾਇਸ ਆਪਾਂ ਇੱਥੇ ਮਿਕਸਚਰ ਆਣਾ ਹੈ, ਉਹਨੂੰ ਗ੍ਰਾਈਂਡ ਕਰ ਲਿੱਤਾ। ਹੁਣ ਗ੍ਰਾਈਂਡ ਕਰਕੇ ਆਪਾਂ ਇਹਨੂੰ ਇਹਦੇ ਵਿੱਚ ਪਾ ਲਾਂਗੇ। ਮੰਮਾ ਕੀ ਪੈਨ ਦੇਖ ਸਕਦੇ ਹੋ ਤੁਸੀਂ, ਇੱਥੇ ਬਿਲਕੁਲ ਹੀ ਜੈਮ ਵਾਲਾ ਕਲਰ ਆ ਚੁੱਕਿਆ, ਬਟ ਹਜੇ ਉਹ ਵਾਲਾ ਕਲਰ ਨਹੀਂ ਆਇਆ। ਜਦ ਆਪਾਂ ਇਹਨੂੰ ਮਤਲਬ ਕਿ ਅੱਛੇ ਤਰੀਕੇ ਨਾਲ ਫਰੀਜ਼ਰ 'ਤੇ ਰੱਖਾਂਗੇ, ਫਿਰ ਇਹਦਾ ਉਹ ਵਾਲਾ ਬਿਲਕੁਲ ਸੇਮ ਕਲਰ ਆ ਜਾਏਗਾ। ਅਮਾ, ਆਪਾਂ ਕੱਲੀ ਮੈਂਗੋ ਦੀ ਵੀ ਬਣਾ ਸਕਦੇ ਹਾਂ।
ਹਾਂ ਬਣ ਕੇ ਹੋ ਚੁੱਕੀ ਆਪਣੀ ਰੈਡੀ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਨਿੰਬੂ ਪਾ ਦਾਂਗੇ, ਜ਼ਿਆਦਾ ਨਹੀਂ, ਬਿਲਕੁਲ ਥੋੜ੍ਹਾ ਜਿਹਾ, ਕਿ ਇਹਦਾ ਖੱਟਾ ਮਿੱਠਾ ਜਿਹੜਾ ਫਲੇਵਰ ਆਵੇ। ਵੈਸੇ ਤਾਂ ਗ੍ਰੇਪਸ ਪਾਏ ਹੋਏ ਨੇ, ਉਹਨਾਂ ਨਾਲ ਵੀ ਆਈ ਜਾਣਾ।
ਸਾਈਡ ਤੋਂ ਬਿਲਕੁਲ ਜੈਮ ਜੈਮ ਲੱਗ ਗਈ ਵਾਲੀ।
ਐਕਸਟਰਾ ਜਿਹੜਾ ਸੀਗਾ ਆਪਣਾ ਪਾਣੀ ਆ ਜਿਹੜਾ ਉਹ ਨੀਅਰ ਅਬਾਊਟ ਖਤਮ ਹੋ ਚੁੱਕਿਆ, ਅਤੇ ਜਦੋਂ ਹੁਣ ਆਪਾਂ ਠੰਡੀ ਹੋਣੀ ਰੱਖਾਂਗੇ ਤਾਂ ਇਹ ਥੋੜ੍ਹੀ ਹੋਰ ਹਾਰਡ ਹੋ ਜੂਗੀ। ਅਤੇ ਠੰਡਾ ਹੋਣ 'ਤੇ ਇਹਨੂੰ ਕੱਢ ਸਕਦੇ ਆਪਾਂ ਪੈਨ ਦੇ ਵਿੱਚ, ਸੌਰੀ ਜਾਰ ਦੇ ਵਿੱਚ, ਪੈਨ ਦੇ ਵਿੱਚ ਤਾਂ ਹੈਗੀ ਹੋਈ ਆ, ਸੌਰੀ ਸੌਰੀ ਗਲਤੀ ਹੋ ਗਈ ਬਈ। ਮੈਨੂੰ ਮੈਨੂੰ ਜੈਮ ਪਸੰਦ ਹੈ।
ਉਹ ਤਾਂ ਤੁਸੀਂ ਬਣਾਈ ਹੈ ਤਾਂ ਹੀ ਪਸੰਦ ਹੈ।
ਹੂੰ ਬਣਾਤੀ ਨਾ ਆਪਾਂ ਨੇ ਸ਼ਹਿਰੀ। ਮੈਨੂੰ ਜੈਮ ਪਸੰਦ ਆ, ਤੂੰ ਬਣਾਈ ਹੈ ਮੈਨੂੰ ਤਾਂ ਪਸੰਦ ਹੈ।
ਹਾਂਜੀ, ਹੁਣ ਆਪਾਂ ਇਹਨੂੰ ਰੱਖ ਦਾਂਗੇ ਠੰਡਾ ਹੋਣਾ।
ਤੇ ਬਿਲਕੁਲ ਹੀ ਡਾਰਕ ਹੋ ਜਾਏਗਾ ਨਾ, ਤਾਂ ਤਦ ਹੀ ਉਤਾਰਨਾ ਆਪਾਂ ਪੈਨ ਚੋਂ।
ਡਾਰਕ ਤਾਂ ਹੋ ਗਿਆ, ਹੁਣ ਇਦੂ ਡਾਰਕ ਦੱਸ ਹੋਰ ਕਿਹੜਾ ਹੋਊਗਾ?
ਮੈਂ ਕਹਿ ਰਿਹਾ ਵੀ ਇੰਨਾ ਕੁ ਡਾਰਕ ਹੋਗਾ।
ਡਾਰਕ ਨਹੀਂ ਬੋਲਦੇ ਆਪਾਂ ਨੇ, ਜਿਹੜਾ ਉਹਦੇ ਵਿੱਚ ਪਾਣੀ ਆ ਉਹ ਬਿਲਕੁਲ ਸੁਕਾ ਦੇਣਾ ਤੇ ਉਹਨੂੰ ਹਾਰਡ ਕਰ ਲੈਣਾ, ਠੀਕ ਹੈ।
ਮਮਾ, ਮੇਰੇ ਖਾਣ ਦਾ ਮਨ ਕਰ।
ਹੁਣ ਬਸ ਠੰਡਾ ਹੋਣ ਤੇ ਖਾ ਲਿਓ।
ਗਾਇਜ਼, ਅਗਰ ਤੁਸੀਂ ਇਹਦੀ ਖੁਸ਼ਬੂ ਸੁੰਘੋਗੇ ਨਾ, ਤੁਹਾਡਾ ਮਨ ਕਰੇਗਾ ਬਸ ਹੁਣ ਹੀ ਚੱਟਪ ਕਰਦਾ।
ਹੁਣ ਇਹਨੂੰ ਆਪਾਂ ਕਰ ਦਾਂਗੇ ਬੰਦ, ਹੁਣ ਠੰਡਾ ਹੋਣ ਦੇਵਾਂਗੇ ਕੁਝ ਟਾਈਮ ਲਈ। ਹੁਣ ਆਪਾਂ ਇਹਨੂੰ ਜਾਰ ਦੇ ਵਿੱਚ ਕੱਟ ਲਾਂਗੇ।
ਦੇਖੋ ਗਾਇਜ਼, ਇੱਥੇ ਬਿਲਕੁਲ ਮਾਰਕੀਟ ਵਰਗੀ ਜੈਮ ਲੱਗ ਰਹੀ।
ਹਾਂਜੀ, ਜਿਹੜੀ ਆਪਣੀ ਜੈਮ ਆ ਬਣ ਕੇ ਹੋ ਚੁੱਕੀ ਆ ਤਿਆਰ, ਬਿਲਕੁਲ ਹੀ ਜਿਵੇਂ ਦੀ ਬਾਜ਼ਾਰ ਦੇ ਵਿੱਚ ਹੁੰਦੀ ਆ ਸੇਮ ਟੂ ਸੇਮ ਉਹੀ ਚੀਜ਼ ਬਣ ਕੇ ਤਿਆਰ ਹੋ ਚੁੱਕੀ ਆ। ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਤੇ ਆਪਣਾ ਕਮੈਂਟ ਕਰਕੇ ਜ਼ਰੂਰ, ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਫਿਰ ਤੋਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।